ਸਮਾਣਾ ਹਲਕੇ ਦੇ ਪਿੰਡ ਰੰਧਾਵਾ ਦੇ ਲੋਕਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦੀ ਅਪੀਲ ਤੇ ਸਰਬਸੰਮਤੀ ਨਾਲ ਪੰਚਾਇਤ ਚੁਣੀਆਂ ਜਾਣਗੀਆਂ, ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇਗੀ। ਉਸ ਨੂੰ ਲੈ ਕੇ ਰੰਧਾਵਾ ਪਿੰਡ ਵਾਸੀਆਂ ਵੱਲੋਂ ਸਰਪੰਚ ਕੁਲਜੀਤ ਸਿੰਘ, ਜਿਹੜਾ ਨੌਜਵਾਨ ਹੈ, ਉਸ ਨੂੰ, ਪੜ੍ਹੇ ਲਿਖੇ ਨੌਜਵਾਨ ਨੂੰ ਪਿੰਡ ਦਾ ਸਰਪੰਚ ਚੁਣਿਆ ਹੈ ਸਰਬਸੰਮਤੀ ਨਾਲ। ਉਹਨਾਂ ਦੇ ਨਾਲ ਜਿਹੜੀ ਪੰਚਾਇਤ ਹੈ, ਉਹ ਵੀ ਸਰਬਸੰਮਤੀ ਨਾਲ ਚੁਣੀ ਗਈ ਹੈ। ਇਸ ਦੇ ਨਾਲ ਪਿੰਡ ਦਾ ਮਾਹੌਲ ਜਿਹੜਾ ਹੈ, ਇਹ ਖੁਸ਼ਨੁਮਾ ਹੋ ਗਿਆ ਹੈ ਔਰ ਇਸ ਦੇ ਨਾਲ ਜਿਹੜੇ ਪਿੰਡਾਂ ਦੇ ਵਿੱਚ ਆਪਸੀ ਮਨਮੁਟਾਵ ਹੁੰਦਾ ਹੈ ਚੋਣਾਂ ਦੇ ਦੌਰਾਨ, ਉਹ ਵੀ ਖਤਮ ਹੋ ਜਾਂਦੇ ਹੈ ਔਰ ਆਪਸੀ ਰਿਸ਼ਤੇ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤਾਂ ਨਾਲ ਮਜ਼ਬੂਤ ਹੋਣਗੇ। ਰੰਧਾਵਾ ਪਿੰਡ ਦੇ ਚੁਣੇ ਗਏ ਨੌਜਵਾਨ ਕੁਲਜੀਤ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਮੈਨੂੰ ਜਿਹੜੇ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਹੈ, ਮੈਂ ਉਸ ਨੂੰ ਪੂਰੀ ਇਮਾਨਦਾਰੀ ਨਾਲ ਪਿੰਡ ਦੇ ਵਿਕਾਸ ਦੇ ਲਈ, ਪਿੰਡ ਦੇ ਨੌਜਵਾਨਾਂ ਲਈ ਖੇਡ ਦਾ ਮੈਦਾਨ ਅਤੇ ਪਿੰਡ ਵਾਸੀਆਂ ਦੇ ਲਈ ਇੱਕ ਮੁਹੱਲਾ ਕਲੀਨਿਕ ਸਰਕਾਰ ਦੇ ਸਹਿਯੋਗ ਨਾਲ ਬਣਵਾਵਾਂਗਾ। ਉਸ ਦੇ ਨਾਲ ਪਿੰਡ ਦੇ ਵਿੱਚ ਹੋਰ ਜਿਹੜੇ ਵੀ ਕੰਮ ਹੈ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਪਿੰਡ ਦੇ ਸਹਿਯੋਗ ਨਾਲ ਸਾ ਇਹਨਾਂ ਨੇ ਬਣਾਇਆ ਸਰਬਸੰਮਤੀ ਦੇ ਨਾਲ, ਹੈ ਨਾ। ਹੁਣ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ, ਇਹਨਾਂ ਦੇ ਨਾਲ ਖੜ੍ਹ ਹੈ ਨਾ ਖੜ੍ਹੇ ਹੋ ਕੇ ਸਾਰੀਆਂ ਅਸੀਂ ਲੋਕਾਂ ਦੀਆਂ ਉਮੀਦਾਂ ਪੂਰੀਆਂ ਕਰਨੀਆਂ ਨੇ। ਬੱਚਿਆਂ ਨੇ ਜੋ ਮੀਨਸ ਇੱਥੇ ਤੱਕ ਨਹੀਂ ਅਸੀਂ ਸੀਮਿਤ ਰਹਿਣਾ ਹੈ, ਗਲੀਆਂ ਨਾਲੀਆਂ ਤੱਕ, ਬੱਚਿਆਂ ਦੇ ਪਲੇਗਰਾਊਂਡ ਬਣਾਉਣੇ ਨੇ ਗੇਮਸ ਵਾਸਤੇ, ਹੈ ਨਾ। ਸਕੂਲ ਵਧੀਆ ਬਣਾਵਾਂਗੇ ਉਹਨਾਂ ਵਾਸਤੇ, ਪਲੱਸ ਟੂ ਤੱਕ ਅਸੀਂ ਟਰਾਈ ਕਰਾਂਗੇ ਕਿ ਉਹ ਬਣੇ, ਹੈ ਨਾ। ਅਤੇ ਜਿੱਥੇ ਇੱਥੇ ਮੀਨਸ ਪਾਰਕਿੰਗ ਹੈ ਸਾਡੀ, ਉਹ ਵਧੀਆ ਨਹੀਂ ਹੈਗੀ। ਜੋ ਪਿਛਲੇ ਸਰਪੰਚ ਜੋ ਜੋ ਕਮੀਆਂ ਰਹਿ ਚੁੱਕੀਆਂ ਨੇ, ਅਸੀਂ ਉਮੀਦਾਂ ਰੱਖਦੇ ਹਾਂ ਕਿ ਹੈ ਨਾ ਵੀ ਅਸੀਂ ਡਿਵੈਲਪ ਅੱਗੇ ਹੋਰ ਕਰ ਸਕੀਏ ਉਹਨਾਂ ਨੂੰ।
ਸਾਡੇ ਪਿੰਡ 'ਚ ਕਾਫੀ ਸਾਲਾਂ ਬਾਅਦ, ਲਾ ਲਓ ਵੀ ਕਿ ਚਾਲੀ ਪੰਤਾਲੀ ਸਾਲਾਂ ਬਾਅਦ ਜਿਹੜੀ ਸਹਿਮਤੀ ਹੋਈ ਹੈ ਔਰ ਜੋ ਪਿੰਡ ਦੇ ਜੋ ਪਿੰਡ ਦੀਆਂ ਉਮੀਦਾਂ ਨੇ, ਜੋ ਪਿੰਡ ਦੇ ਨੇ ਸਾਰੇ ਲੋਕਾਂ ਨੇ ਉਮੀਦ ਰੱਖੀ ਹੈ ਔਰ ਸ- ਸ- ਸੰਮਤੀ ਵੱਲ ਅਸੀਂ ਤੁਰੇ, ਸਾਰਾ ਪਿੰਡ ਨੂੰ ਅਸੀਂ ਇਕੱਠਾ ਜੋੜ ਕੇ ਤੁਰੇ ਸੀਗੇ ਤੇ ਜੋ ਵੀ ਇਹਨਾਂ ਦੀਆਂ ਉਮੀਦਾਂ ਨੇ, ਉਹਨਾਂ ਤੇ ਖਰਾ ਉਤਰਿਆ ਜਾਊਗਾ। ਇੱਕ ਮੁਹੱਲਾ ਕਲੀਨਿਕ ਦੀ ਸਾਡੇ ਬਹੁਤ ਲੋੜ ਹੈ। ਇੱਕ ਸਾਡੇ ਕੁਝ ਹੋਰ ਵੀ ਕਾਫੀ ਕੰਮ ਨੇ ਜਿਹੜੇ ਪਿੰਡ ਦੇ ਨੇ, ਉਹ ਸਾਰੇ ਸਾਰੀ ਪੰਚਾਇਤ ਨੇ ਸਹਿਮਤੀ ਨਾਲ ਬਣਾਇਆ। ਆਪਾਂ ਉਹਦਾ ਸਾਰਾ ਪਿੰਡ ਨੂੰ ਨਾਲ ਲੈ ਕੇ ਜਿੰਨੇ ਵੀ ਪੈਂਡਿੰਗ ਕੰਮ ਨੇ, ਸਾਰੇ ਕਰਵਾਵਾਂਗੇ।
ਪੂਰਾ ਸਹਿਯੋਗ ਨਾਲ ਇਹਨਾਂ ਦਾ ਹੋਏਗਾ ਜੀ। ਪਿੰਡ ਨੇ ਸਹਿਮਤੀ ਕੀਤੀ ਹੈ, ਹਰ ਵਾਰਡ ਤੋਂ ਮੈਂਬਰ ਸਾਰੇ ਸਹਿਮਤ ਹੋਏ ਨੇ, ਸਰਪੰਚ ਸਹਿਮਤ ਨੇ। ਜੋ ਮੈਂਬਰ ਕੰਮ ਕਰੇਗਾ, ਸਰਪੰਚ ਕਰੇ, ਉਹਦੇ ਨਾਲ ਜੁੜ ਕੇ ਕਰਾਵਾਂਗੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.